ਹਸਪਤਲ ਵੀ ਡੈਢੀ ਲਾ ਰਹੇ ਆ ਤੇ ਦੇਖੋ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਲਗਭਗ ਪਿਛਲੇ 1 ਮਹੀਨੇ ਤੋਂ ਪੰਜਾਬ ਪੂਰੀ ਤਰ੍ਹਾਂ ਹੜ੍ਹਾਂ ਦੀ ਮਾਰ ਹੇਠ ਆ ਚੁੱਕਾ ਹੈ ਕਾਫੀ ਜ਼ਿਲ੍ਹੇ ਪੰਜਾਬ ਦੇ ਪ੍ਰਭਾਵਿਤ ਹੋ ਚੁੱਕੇ ਨੇ ਕਾਫੀ ਅਨੁਸੁਖਾਵੀਆਂ ਘਟਨਾਵਾਂ ਜਿਹੜੀਆਂ ਨੇ ਵਾਪਰ ਚੁੱਕੀਆਂ ਨੇ ਸੋ ਅਸੀਂ ਰਾਹਤ ਕਾਰਜਾਂ ਦੇ ਵਿੱਚ ਪੂਰੇ ਜੁੱਟੇ ਹੋਏ ਆ ਅੱਜ ਫੇਰ ਅਸੀਂ ਚਟਿਆਲਾ குரு ਹਲਕੇ ਤੋਂ ਜਿਹੜਾ ਕੋਈ ਆ ਸਮਾਨ ਲੈ ਕੇ ਅਜਨਾਲਾ ਰਮਦਾਸ ਹਲਕੇ ਦੇ ਵਿੱਚ ਆ ਰਹੇ ਆ ਅੱਜ ਸਾਡੇ ਜੰਡਿਆਲੇ ਹਲਕੇ ਤੋਂ ਕੋਈ 15 ਕ ਪਿੰਡ ਜਿਹੜੇ ਨੇ ਅਜਨਾਲੇ ਹਲਕੇ ਦੇ ਜਿਹਦੇ ਵਿੱਚ ਖੋਨੇਵਾਲਾ ਜਸੜਾ ਰੂੜੇਵਾਲਾ ਆ ਨਿਸੋਕੇ ਆ ਇਹ ਜਿਹੜੇ ਪਿੰਡ ਨੇ ਇਹਨਾਂ ਦੇ ਵਿੱਚ ਅਸੀਂ ਅੱਜ ਰਾਹਤ ਸਮਗਰੀ ਜਿਹੜੀ ਆ ਪਹੁੰਚਾ ਕਰਨ ਲੱਗੇ ਆ ਜਿਹਦੇ ਵਿੱਚ ਆ ਜਿਹੜਾ ਖਾਸ ਤੌਰ ਤੇ ਚੋਕਰ ਤੇ ਜਿਹੜਾ ਅਚਾਰ ਆ ਡੰਗਰਾ ਵਾਸਤੇ ਮਾਲ ਡੰਗਰ ਵਾਸਤੇ ਉਹ ਜ਼ਰੂਰੀ ਆ ਕਿਉਂਕਿ ਅਸੀਂ ਜਦੋਂ ਵੀ ਦਾ ਕੇ ਦੇਖਿਆ ਜ਼ਿਆਦਾਤਰ ਜਿਹੜੀ ਆ ਚਾਰੇ ਦੀ ਡਿਮਾਂਡ ਜਿਹੜੀ ਜਾਰੀ ਹੋ ਰਹੀ ਆ ਇਸ ਤੋਂ ਇਲਾਵਾ ਕੁਝ ਰਾਸ਼ਨ ਦਾ ਸਮਾਨ ਪੀਣ ਵਾਲਾ ਪਾਣੀ ਪਰ ਖਾਸ ਤੌਰ ਤੇ ਅਸੀਂ ਅੱਜ ਦਵਾਈਆਂ ਦਾ ਜਿਹੜਾ ਆ ਉਹ ਪ੍ਰਬੰਧ ਕੀਤਾ ਕੋਈ ਐਂਟੀਫੰਗਲ ਐਂਟੀਬੈਕਟੀਰੀਅਲ ਦਵਾਈਆਂ ਕੋਈ ਐਨਲਜੈਸਿਕ ਦਵਾਈਆਂ ਕੋਈ ਆਡੋਮੋਸ ORS ਇਹ ਸਾਰੀਆਂ ਅਸੀਂ ਕੋਈ ਇੰਜੈਕਟੇਬਲ ਜਿਵੇਂ ਕੋਈ ਮਾੜੀ ਮੋਟੀ ਕਿਸੇ ਦੇ ਚੋਟ ਆ ਗਈ ਕੋਈ ਉਹਦੇ ਵਾਸਤੇ ਅ ਇਨਫੈਕਸ਼ਨ ਨਾ ਫੈਲੇ ਕਿ ਉਹ ਟੀਕੇ ਜਾਂ ਟੈਟਨਸ ਦੇ ਟੀਕੇ ਵਗੈਰਾ ਅਸੀਂ ਲੈ ਕੇ ਜਿਹੜੇ ਆ ਉੱਥੇ ਜਾ ਰਹੇ ਆ ਤਾਂ ਕਿ ਲੋਕਾਂ ਨੂੰ ਜਿਹੜੀ ਆ ਉਹ ਪੂਰੀ ਰਾਹਤ ਜਿਹੜੀ ਆ ਦਿੱਤੀ ਜਾ ਸਕੇ ਬਾਕੀ بارش ਜਿਹੜੀ ਆ ਉਹ ਅਜੇ ਵੀ ਹੋ ਰਹੀ ਆ ਆਪਾਂ ਹੁਣ ਵੀ ਤੁਸੀਂ ਦੇਖ ਸਕਦੇ ਹੋ ਕਿ بارش ਦਾ ਰੁਕਣ ਦਾ ਨਾਂ ਨਹੀਂ ਲੱਗ ਰਹੀ ਕਾਫੀ ਜਿਹੜੇ ਲੋਕ ਨੇ ਉਹ ਪ੍ਰਭਾਵਤ ਨੇ ਅਸੀਂ ਰੈਸਕਿਊ ਵੀ ਬਹੁਤ ਲੋਕ ਕੀਤੇ ਨੇ ਔਰ ਲਗਾਤਾਰ ਸਾਡੇ ਰਾਹਤ ਕਾਰਜ ਜਿਹੜੇ ਨੇ ਉਹ جاری ਨੇ ਇਸ ਤੋਂ ਇਲਾਵਾ ਸਾਡੇ ਆਪਣੇ ਹਲਕੇ ਜੰਡਿਆਲਾ ਕਰੂ ਦੇ ਵਿੱਚ ਵੀ ਕਾਫੀ ਨੁਕਸਾਨ ਮੀਂਹ ਦਾ ਕਰਕੇ ਹੋਇਆ ਜਿਕੇ ਫੜਾਂ ਦੀ ਮਾਰ ਤੋਂ ਹੜਾਂ ਦੀ ਮਾਰ ਇਤਿਹਾਦੀ ਨਹੀਂ ਹੋਈ ਪਰ ਜਿਹੜਾ بارش ਹੋਈ ਉਹ ਦੇ ਕਰਕੇ ਲੋਕਾਂ ਦੇ ਕੱਚੇ ਘਰ ਜਿਹੜੇ ਸੀਗੇ ਉਹ ਕਾਫੀ ਗਿੱਟੀ ਦੇ ਵਿੱਚ ਟੱਟ ਗਏ ਉੱਥੇ ਅਸੀਂ ਕੋਈ ਤਰਪੈਲਾ ਕੋਈ ਰਾਸ਼ਨ ਜਾਂ ਹੋਰ ਜਿਹੜੀ ਸਮਗਰੀ ਆ ਉਹਦਾ ਪ੍ਰਬੰਧ ਜਿਹੜਾ ਨਗਾਤਾ ਕਰ ਰਹੇ ਆ ਅੱਜ ਕੁਝ ਖਾਸ ਤੌਰ ਤੇ ਬਜ਼ੁਰਗਾਂ ਵਾਸਤੇ ਕੁਝ ਲੋਈਆਂ ਦਾ ਪ੍ਰਬੰਧ ਵੀ ਕੀਤਾ ਉਹ ਵੀ ਅਸੀਂ ਲੈ ਕੇ ਜਾ ਰਹੇ ਆ ਤਰਪੈਣਾ ਲੈ ਕੇ ਜਾ ਰਹੇ ਆ ਤਾਂ ਕਿ ਲੋਕਾਂ ਨੂੰ ਵੱਤ ਤੋਂ ਵੱਤ ਜੜੀ ਆ ਉਹ ਰਾਹਤ ਜੜੀ ਆ ਉਹ ਦਿੱਤੀ ਜਾ ਸਕੇ